ਨਹੀਂ, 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 ਲੱਤ ਨਹੀਂ ਲਮਕਾਉਂਦੇ, ਲੱਤ ਨਹੀਂ ਲਮਕਾਉਂਦੇ।
ਠੀਕ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਲੱਤ ਨਹੀਂ ਲਮਕਾਉਂਦੇ।
ਤੁਸੀਂ ਵਾਹਿਗੁਰੂ ਕਹੋ ਜੀ, ਤੁਸੀਂ ਵਾਹਿਗੁਰੂ ਕਹੋ ਬਸ। ਸਤਨਾਮ ਵਾਹਿਗੁਰੂ ਨਾਮ ਲਓ।
ਡਾਕਟਰ ਨੂੰ ਤੇ ਕਿਸੇ ਨੂੰ ਕਹਿ ਵੀ ਨੇੜੇ ਤੇ ਕੋਈ ਉਹਨਾਂ ਦੇ ਸਟਾਫ ਤਾਂ ਨੇੜੇ ਆ ਜੇ ਕੋਈ।
ਤਾਂ ਚੱਕ ਲਓ।
ਕਾਹਦੇ ਵਾਸਤੇ ਸਟਾਫ ਕਿੱਥੇ ਆ?
ਥੱਲੇ ਚੱਕੋ, ਥੱਲੇ, ਥੱਲੇ, ਥੱਲੇ। ਉਹ ਥੱਲੇ ਚੱਕੋ। ਖੜਾ ਹੋ ਜੀ ਨਾ, ਇੱਕ ਹੋ ਗਿਆ ਜੀ। ਇੱਕ ਖੋਲ, ਖੋਲ ਦੇ ਆ, ਦੂਜਾ ਵੀ ਖੋਲ।
ਨਹੀਂ ਲਮਕਦੀ।
ਬਸ, ਬਸ, ਖੋਲ ਗਿਆ, ਖੋਲ ਗਿਆ।
ਲੱਤ ਨਹੀਂ, ਆਪਾਂ ਇਹਦੇ ਤੇ ਲੈ ਕੇ ਜਾਣਾ ਤੈਨੂੰ ਵੀਰੇ।
ਵਾਹਿਗੁਰੂ ਕਹੋ ਯਾਰ, ਵਾਹਿਗੁਰੂ। ਦੂਜੇ ਬਾਈ ਨੂੰ ਫੜ ਯਾਰ। ਉਹ ਚੱਕ ਲਿਆ ਓ ਯਾਰ, ਜੱਫੀ ਮਾਰ ਕੇ ਚੱਕ ਲਿਆ ਮੈਂ।
ਉਹ ਠੀਕ ਆ, ਉਹਨੇ ਜੱਫੀ ਮਾਰ ਕੇ
ਲਿਆ।
ਨਹੀਂ ਨਹੀਂ, ਮਾੜਾ ਲੱਗ ਗਿਆ, ਜਿਹੜੀ ਲੱਗ।
ਧਿਆਨ ਨਾਲ, ਧਿਆਨ ਨਾਲ। ਕੋਈ ਨਹੀਂ, ਕੋਈ ਨੀ, ਚੜ੍ਹਦੀ ਕਲਾ ਯਾਰ, ਚੜ੍ਹਦੀ ਕਲਾ।
ਗੋਲੇ ਮਾਰੇ ਆ ਨਾ।
ਹਾਂ।
ਪਹਿਲਾਂ ਤਾਂ ਅਸੀਂ ਉੱਥੇ ਹੀ ਬਹਿ ਗਏ।
ਹਾਂ।
ਮੁੜ ਕੇ ਫੌਜੀ ਗੋਲੇ ਮਾਰਦੇ ਸੀ, ਥੱਲੇ ਮੁੜ ਕੇ ਰੁਕੇ ਤੇ ਉਹ ਇੱਧਰ ਨੂੰ ਉਤਰਨ ਲੱਗੇ। ਅਸੀਂ ਪਿੱਛੇ ਆਉਣ ਲੱਗੇ, ਨਾਲ ਹੀ ਉਹਨਾਂ ਗੋਲੇ ਛੱਡਤੇ।
ਹਾਂ।
ਉਹ ਮੈਂ ਭੱਜਿਆ ਤੇ ਮੇਰੀ ਲੱਤ ਤੇ ਵੱਜਿਆ ਮੇਰੀ ਤੇ।
ਹਾਂ।
ਤੇ ਮੁੜ ਕੇ ਲੱਤ ਲਮਕ ਗਈ, ਮੁੜ ਕੇ ਮੈਂ ਹੱਥਾਂ ਤੇ ਭੱਜਿਆ ਆਉਂਦਾ ਸੀ।
ਹਾਂ।
ਅੱਗੋਂ ਆ ਕੇ ਹੱਥਾਂ ਤੋਂ ਤੇ ਮੁੜ ਕੇ ਵੀਰ ਹੋਣਾਂ ਨੇ ਮੈਨੂੰ ਚੁੱਕ ਕੇ ਪਿੱਛੇ ਲਿਆਂਦਾ, ਐਂਬੂਲੈਂਸ 'ਚ ਪਾਇਆ ਫਿਰ।
ਲੱਤ ਨਾਲ ਹੀ ਲਮਕ ਗਈ। ਕੋਈ ਨੀ, ਗੁਰੂ ਸਾਹਿਬ ਕਿਰਪਾ ਕਰਨਗੇ, ਗੁਰੂ ਸਾਹਿਬ ਕਿਰਪਾ ਕਰਨਗੇ।
ਮਾਰੀਆਂ ਨਾ ਮਗਰ ਗੋਲੀਆਂ ਦੇ ਭੱਜ।
ਗੋਲੀਆਂ ਮਾਰੀਆਂ ਭੱਜ ਕੇ?
ਮਾਰੀਆਂ, ਭੱਜ ਕੇ ਮਾਰੀਆਂ।
ਤੁਸੀਂ ਉਸ ਟਾਈਮ ਉੱਥੇ ਸੀ?
ਵੀਰੇ, ਮੇਰੀ ਮਾਸੀ ਦਾ ਮੁੰਡਾ ਵਿਚਾਰੇ ਦੀ ਕ੍ਰਿਸ਼ਨ ਮੇਰੇ ਨਾਲ ਕਹਿੰਦਾ ਮੈਂ ਜਾਣਾ।
ਕੀ ਹਾਲ ਹੈ ਤੁਹਾਡਾ?
ਆ ਗਏ ਜੀ ਕੁਰਬਾਨਾ ਜੀ।
ਤੁਸੀਂ ਡੇਰਾ ਬੱਸੀ ਤੋਂ ਤੁਸੀਂ?
ਨਹੀਂ, ਅਬੋਹਰ ਤੋਂ ਜੀ, ਜੋਗਿੰਦਰ ਖਾਲਸਾ, ਲਾਲੀ ਜੀ।
ਹਾਂ, ਲਾਲੀ।
ਆਪਣੀ ਗੱਡੀ ਐਂਬੂਲੈਂਸ ਉੱਥੇ ਲੈ ਕੇ ਆਈ ਸਭ ਤੋਂ ਅੱਗੇ।
ਠੀਕ ਹੈ।
ਆਪਣੀ ਗੱਡੀ ਉੱਥੇ ਲਾਈ ਹੋਈ, ਸਭ ਤੋਂ ਨੇੜੇ ਬਾਰਡਰ ਤੇ ਲਾਈ ਹੋਈ।
ਚਲੋ ਫਸਟ ਏਡ ਕਰਨ ਦੋ। ਮੈਂ ਕਹਿੰਦਾ ਵੀ ਇਹਨੂੰ ਆਪਾਂ ਫਸਟ ਏਡ ਦੇ ਕੇ ਇਹਨੂੰ ਆਪਾਂ ਉੱਥੇ ਨਾ ਭੇਜ ਦਈਏ ਗੁਰੂ ਕੋਲ ਬਟਾਲਾ।